D G O C Mart shop ਦਾ ਨਾਮ ਜੇ ਸਾਡੀ ਡੇਰਾ ਬਾਬਾ ਨਾਨਕ ਰੋਡ ਨੜਾਂਵਾਲੀ ਵਿਖੇ ਅੱਡੇ ਦੇ ਵਿੱਚ ਸਥਿਤ ਦੁਕਾਨ ਹੈਗੀ ਆ। ਇਲੈਕਟ੍ਰੋਨਿਕ ਦਾ, ਫਰਨੀਚਰ ਦਾ ਕਾਰੋਬਾਰ ਅਸੀਂ ਲਗਭਗ ਪਿਛਲੇ ਚਾਰ ਪੰਜ ਸਾਲ ਤੋਂ ਕਰ ਰਹੇ ਹਾਂ। ਬਹੁਤ ਹੀ ਵਧੀਆ ਇਲਾਕਾ ਨਿਵਾਸੀਆਂ ਵੱਲੋਂ ਰਿਸਪੌਂਸ ਮਿਲਿਆ ਵਾ। ਪਿਛਲੇ ਦੀਵਾਲੀ ਤੋਂ ਲੈ ਕੇ ਹੁਣ ਤੱਕ ਆਪਾਂ ਜਿੰਨੀ ਵੀ ਆਪਾਂ ਸੇਲ ਕੀਤੀ ਸੀ, ਉਹਦੇ ਸੇਲ ਪ੍ਰਮੋਸ਼ਨ ਦੇ ਸੇਲ ਪ੍ਰਮੋਸ਼ਨ ਨੂੰ ਲੈ ਕੇ ਆਪਾਂ ਇਲੈਕਟ੍ਰਿਕ ਸਕੂਟੀ ਦਾ ਪਹਿਲਾ ਇਨਾਮ, ਬਾਅਦ ਵਿੱਚ ਤਰਤਾਲੀ inch L E D washing machine, ਇਸ ਤੋਂ ਇਲਾਵਾ ਇੱਕੀ ਇਨਾਮ ਹੋਰ ਵੀ ਹੈਗੇ ਸੀ ਛੋਟੇ ਵੱਡੇ ਪ੍ਰੋਡਕਟ ਪਾ ਕੇ ਤੇ ਆਪਾਂ ਕੱਢ ਚੁੱਕੇ ਹਾਂ। ਅਲੱਗ-ਅਲੱਗ ਪਿੰਡਾਂ ਦੇ ਅਲੱਗ-ਅਲੱਗ ਮੈਂਬਰਾਂ ਦੇ ਸਾਡੇ ਨਿਕਲ ਚੁੱਕੇ ਆ ਇਨਾਮ। ਇਸ ਤੋਂ ਇਲਾਵਾ ਜਿਹੜੀ ਸਾਡੀ ਡਰਾ ਦੀ ਸਕੀਮ ਹੈਗੀ ਆ, ਹੁਣ ਅ, ਅਗਲੇ ਹਰ ਮਹੀਨੇ ਇੱਕ ਡਰਾ ਕੱਢਿਆ ਕਰਾਂਗੇ ਆਪਾਂ। ਪੰਦਰਾਂ ਮਹੀਨੇ ਦੀ ਸਕੀਮ ਚੱਲੇਗੀ, ਜਿਹਦੇ ਵਿੱਚ ਜ- ਅ, ਕੋਈ ਵੀ ਮੈਂਬਰ ਜੇ ਕੋਈ ਸਾਡੇ ਨਾਲ ਜੁੜਨਾ ਚਾਹੁੰਦਾ ਵਾ, ਉਹਦੇ ਨਾਲ ਉਹਦੇ ਵਾਸਤੇ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ। ਮੇਰਾ ਨੰਬਰ ਹੈਗਾ ਅੱਠ ਦੋ ਅੱਠ ਚਾਰ ਅੱਠ ਚਾਰ ਜ਼ੀਰੋ ਪੰਜ ਨੌਂ ਨੌਂ, ਮਨਪ੍ਰੀਤ ਸਿੰਘ ਦੇ ਨਾਮ ਤੇ। ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ। ਮੈਂਬਰਸ਼ਿਪ ਅਸੀਂ ਚਲਾਈ ਹੋਈ ਆ, ਮੈਂਬਰਸ਼ਿਪ ਦੇ ਵਿੱਚ ਤੁਸੀਂ ਐਡ ਹੋਣ ਵਾਸਤੇ ਸਾਨੂੰ ਕਾਲ ਕਰ ਸਕਦੇ ਜੀ।
ਇਹ ਸ਼ੋਰੂਮ ਦਾ ਨਾਮ D G O C ਮਾਰਟ, ਅੱਡਾ ਨੜਾਂਵਾਲੀ ਵਿਖੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਹੈ ਜੀ। ਇੱਥੇ ਅੱਜ ਦਾ ਜਿਹੜਾ ਸੀਗਾ ਪ੍ਰੋਗਰਾਮ ਸਾਡਾ ਸੀਗਾ, ਆਪਣੇ ਕਸਟਮਰਸ ਨੂੰ ਪ੍ਰਮੋਸ਼ਨ ਵਾਸਤੇ ਆਪਾਂ ਲੱਕੀ ਕੂਪਨ ਸਕੀਮ ਰੱਖੀ ਸੀਗੀ, ਜਿਹਦੇ ਵਿੱਚ ਸਾਡਾ ਟੋਟਲ ਆਪਾਂ ਇੱਕੀ ਇਨਾਮ ਕੱਢਣੇ ਸੀ, ਜਿਹਦੇ 'ਚ ਤਰਤਾਲੀ inch L E D washing machine ਤੇ ਇੱਕ ਹੈ ਇਲੈਕਟ੍ਰਿਕ ਸਕੂਟਰੀ ਆਪਣਾ ਮੇਨ ਇਨਾਮ ਸੀਗਾ। ਇਸ ਤੋਂ ਇਲਾਵਾ ਇੱਥੇ ਤੁਹਾਨੂੰ ਹਰ ਇੱਕ ਇਲੈਕਟ੍ਰੋਨਿਕ ਪ੍ਰੋਡਕਟ ਦੀ ਪੂਰੀ ਰੇਂਜ ਮਿਲੇਗੀ, ਫਰਨੀਚਰ ਮਿਲੇਗਾ। ਇੱਥੇ ਤੁਹਾਨੂੰ ਲੋਇਡ, ਹੈਵਲ ਦੇ ਪ੍ਰੋਡਕਟ ਮਿਲਣਗੇ, ਸੈਂਸੀ ਦੇ ਮਿਲਣਗੇ, ਫੈਲਟਰੋਨ, ਹਾਇਰ, ਕਾਫੀ ਸਾਰੀਆਂ ਕੰਪਨੀਆਂ ਦਾ ਸਮਾਨ ਜਿਹੜਾ ਉਹ ਜ਼ੀਰੋ ਪਰਸੈਂਟ ਵਿਆਜ, ਆਸਾਨ ਕਿਸ਼ਤਾਂ ਤੇ ਮਿਲ ਜਾਏਗਾ। ਕੋਈ ਵੀ ਘਰੋਂ ਪੈਸਾ ਲਿਆਉਣ ਦੀ ਲੋੜ ਨਹੀਂ, ਇੱਕ ਰੁਪਿਆ ਲਿਆਓ ਤੇ ਕੋਈ ਵੀ ਸਮਾਨ ਆਪਣੇ ਘਰ ਤੁਸੀਂ ਆਰਾਮ ਨਾਲ ਲੈ ਕੇ ਜਾ ਸਕਦੇ ਹੋ। ਇੱਥੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਫਰਨੀਚਰ ਦੀ ਪੂਰੀ ਰੇਂਜ ਲੱਗੀ ਹੋਈ ਵੀ ਮਿਲੇਗੀ। ਫਿਲਹਾਲ ਵੀ ਆਪਾਂ ਫਰਨੀਚਰ ਵੇਚ ਰਹੇ ਹਾਂ, ਫਰਨੀਚਰ ਵੀ ਫਾਈਨਾਂਸ ਕਰਦੇ ਹਾਂ ਆਪਾਂ, ਔਰ ਪੂਰੀ ਰੇਂਜ ਆਉਣ ਵਾਲੇ ਸਮੇਂ ਤੁਹਾਨੂੰ ਫਰਨੀਚਰ ਦੀ ਪੂਰੀ ਰੇਂਜ ਲੱਗੀ ਹੋਈ ਮਿਲੇਗੀ। ਕੋਈ ਵੀ ਸਮਾਨ ਲੈਣਾ ਹੈ, ਤੁਸੀਂ ਇੱਕ ਵਾਰੀ ਇੱਥੇ ਆਓ ਤੇ ਆ ਕੇ ਜ਼ਰੂਰ ਦੇਖੋ, ਰੇਟ ਟਰਾਈ ਕਰੋ। ਸਾਡੇ ਰੇਟਾਂ ਦੀ ਗਾਰੰਟੀ ਹੋਏਗੀ ਕਿ ਤੁਸੀਂ ਪੂਰੇ ਸ਼ਹਿਰ 'ਚ, ਮੈਂ ਕਹਿੰਦਾ ਪੂਰਾ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ, ਜਿੱਥੇ ਮਰਜ਼ੀ ਘੁੰਮ ਲਓ, ਸਾਡੇ ਰੇਟਾਂ ਦੀ ਵੀ ਇੱਥੇ ਗਾਰੰਟੀ ਮਿਲੇਗੀ ਤੁਹਾਨੂੰ। ਰੇਟ ਵੀ ਬਾਜ਼ਾਰ ਨਾਲੋਂ ਕਾਫੀ ਸਸਤੇ ਹੋਣਗੇ ਤੇ ਕੁਆਲਿਟੀ ਪ੍ਰੋਡਕਟ ਮਿਲੇਗਾ। ਔਰ ਬਾਕੀ ਉਸ ਤੋਂ ਇਲਾਵਾ ਜਿਹੜਾ ਸਾਡਾ ਇੱਕ ਨਵੀਂ ਆਪਾਂ ਪ੍ਰਮੋਸ਼ਨ ਸਕੀਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੋਈ ਵੀ ਕਸਟਮਰ ਸਾਡੇ ਕੋਲੋਂ ਕੋਈ ਸਮਾਨ ਲੈਂਦਾ ਹੈ ਤੇ ਉਹਨੂੰ ਹਰ ਮਹੀਨੇ ਆਪਾਂ ਇੱਕ ਇਨਾਮ ਕੱਢਿਆ ਕਰਾਂਗੇ। ਕਿਸੇ ਮਹੀਨੇ ਉਹ 'ਚ ਇਲੈਕਟ੍ਰਿਕ ਸਕੂਟਰੀ ਨਿਕਲਿਆ ਕਰੇਗੀ, ਕਿਸੇ ਮਹੀਨੇ ਆਰਓ, ਕਿਸੇ ਮਹੀਨੇ ਐਲਈਡੀ। ਉਹ ਪੰਦਰਾਂ ਮਹੀਨੇ ਦਾ ਆਪਾਂ ਪਲਾਨ ਸ਼ੁਰੂ ਕੀਤਾ। ਪੰਦਰਾਂ ਮਹੀਨੇ ਤੱਕ ਜਿਹੜਾ ਵੀ ਕਸਟਮਰ ਸਾਡੇ ਨਾਲ ਜੁੜੇਗਾ, ਉਹਨੂੰ ਹਰ ਮਹੀਨੇ ਉਹਦਾ ਇਨਾਮ ਨਿਕਲਿਆ ਕਰੇਗਾ।
ਬਹੁਤ ਹੀ ਵਧੀਆ ਉਪਰਾਲਾ ਕੀਤਾ ਜੀ D O G C ਵਾਲਿਆਂ ਨੇ। ਵੇਖੋ ਜੀ, ਭਾਵੇਂ ਕਿਸੇ ਦਾ ਦੋ ਹਜ਼ਾਰ ਦਾ ਲਿਆ ਕੇ ਸਮਾਨ, ਕਿਸੇ ਨੇ ਚਾਰ ਹਜ਼ਾਰ ਦਾ ਲਿਆ ਜਾਂ ਕਿਸੇ ਦਾ ਵੀ ਲਿਆ, ਹਰੇਕ ਨੂੰ ਕੋਈ ਨਾ ਕੋਈ ਇਨਾਮ ਮਿਲਿਆ।
ਤੇ ਇੱਕ ਛੋਟਾ ਜਿਹਾ ਪਿੰਡ ਆ ਸਾਡਾ ਇਹ, ਤੇ ਇਹ- ਇਸੇ ਪਿੰਡ ਵਿੱਚ ਵੇਖੋ ਕਿੰਨੀ ਵਧੀਆ ਸਹੂਲਤ ਸਾਨੂੰ ਮਿਲ ਗਈ ਆ। ਨਹੀਂ ਤਾਂ ਕਦੇ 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 ਸੁਣੀਦਾ ਹੋਈਦਾ ਸ਼ਹਿਰਾਂ ਵਿੱਚ ਇਹ ਕੰਮ ਹੁੰਦਾ ਸੀ, ਤੇ ਵੇਖੋ ਸਾਡੇ ਛੋਟੇ ਜਿਹੇ ਪਿੰਡ 'ਚ ਸਾਡੇ ਵੀਰ ਮਨਪ੍ਰੀਤ ਜੀ ਨੇ DOGC ਤੇ ਖੋਲ੍ਹਿਆ ਕੰਮ, ਬਹੁਤ ਵਧੀਆ, ਬਹੁਤ ਵਧੀਆ। ਤੇ ਮੈਂ ਤੇ ਇਹੋ ਸਾਰਿਆਂ ਨੂੰ ਕਹਾਂਗਾ ਕਿ ਸਮਾਨ ਜ਼ਰੂਰ ਇੱਥੇ ਇੱਕ ਜ਼ਰੂਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਚਾਹੀਦੀ ਬੰਦੇ ਨੂੰ।
ਹਾਂਜੀ, ਮੇਰਾ ਨਾਮ ਨਿਸ਼ਾਨ ਸਿੰਘ ਆ ਐਂਡ ਸਾਡੀ ਅੱਜ ਸ਼ਾਪ ਜਿਹੜੀ ਆ DOGC ਮਾਰਟ, ਅੱਡਾ ਨਰਾਂਵਾਲੀ, ਕਲਾਨੌਰ ਗੁਰਦਾਸਪੁਰ ਰੋਡ ਦੇ ਉੱਪਰ ਅਹ ਮਨਪ੍ਰੀਤ ਭਾਜੀ ਹੁਣਾਂ ਦੀ ਸ਼ਾਪ ਆ। ਸੋ ਇੱਕ ਇਹਦੇ ਵਿੱਚ ਅਸੀਂ ਕਾਫੀ ਲੰਮੇ ਸਮੇਂ ਤੋਂ ਇੱਕ ਸਕੀਮ ਚੱਲ ਰਹੀ ਸੀ ਕਿ ਕੋਈ ਵੀ ਕਸਟਮਰ ਜੇਕਰ ਸਾਡੀ DOGC ਮਾਰਟ ਤੋਂ ਕੋਈ ਕੋਈ ਵੀ ਪ੍ਰੋਡਕਟ ਖਰੀਦਦਾ ਏ, ਉਹਨੂੰ ਇੱਕ ਅਸੀਂ ਕੂਪਨ ਕੱਟ ਕੇ ਦਿੰਦੇ ਸੀ। ਭਾਵੇਂ ਉਹਨੇ ਪ੍ਰੋਡਕਟ ਦੋ ਹਜ਼ਾਰ ਦਾ ਖਰੀਦਿਆ, ਭਾਵੇਂ ਦਸ ਹਜ਼ਾਰ ਦਾ ਖਰੀਦਿਆ ਤੇ ਭਾਵੇਂ ਵੀਹ ਹਜ਼ਾਰ ਦਾ ਖਰੀਦਿਆ। ਉਸ ਕੂਪਨ ਦਾ ਅੱਜ ਸਾਰੇ ਕੂਪਨਾਂ ਜੀ ਉਹਨਾਂ ਦਾ ਅੱਜ ਲੱਕੀ ਡਰਾਅ ਕੱਢਿਆ ਗਿਆ ਹੈ ਤੇ ਉਸ ਲੱਕੀ ਡਰਾਅ ਦੇ ਵਿੱਚ ਤੇਰਾਂ ਤੋਂ ਚੌਦਾਂ ਇਨਾਮ ਕੱਢੇ ਗਏ ਆ। ਫਸਟ ਪ੍ਰਾਈਜ਼ ਜਿਹਦੇ ਵਿੱਚ ਇਲੈਕਟ੍ਰਿਕ ਸਕੂਟੀ ਸੀ, ਇਹਦੇ ਵਿੱਚ ਹੋਰ ਵੀ ਕਾਫੀ ਸਾਰੇ ਪ੍ਰਾਈਜ਼ ਸੀ, ਜਿੱਦਾਂ L E D forty-three inch and grinder, induction, iron, washing machine, ਇਸ ਤਰ੍ਹਾਂ ਕਾਫੀ ਸਾਰੇ ਪ੍ਰਾਈਜ਼ ਕੱਢੇ ਗਏ ਆ।